ਬੱਚਿਆਂ ਨੂੰ ਧਮਕੀ ਦਿੱਤੀ ਇਹਨਾਂ ਨੇ ਮਾਰਨ ਦੀ ਤੇ ਗਲ ਵੀ ਪਏ ਨੇ, ਘਰੇ ਆਣ ਕੇ ਗਲ ਪਏ ਨੇ, ਗੋਲੀ ਚਲਾਈ ਹੈ, ਮੇਰੇ ਬੱਚੇ ਤੇ ਗੋਲੀ ਵੱਜੀ ਹੈ।
ਨਿੱਕੀ ਜੀ ਗੱਲ ਤੋਂ ਕੋਈ ਗੱਲ ਨਹੀਂ ਸੀ, ਸ਼ਿਵਰਾਤਰੀ ਦੇ ਬੱਚੇ ਬੱਚੇ ਲੜੇ, ਇਹਨਾਂ ਬਹੁਤ ਵੱਡਾ ਵੈਰ ਪਾ ਲਿਆ ਵਾ। ਵੋਟਾਂ ਤੋਂ ਪਹਿਲਾਂ ਤੁਸੀਂ ਕਿੰਨੇ ਕੀ ਕੀ ਕੁਛ ਕਹਿੰਦੇ ਆ, ਅਸੀਂ ਇਹ ਕਰਾਂਗੇ, ਜੂ ਕਰਾਂਗੇ, ਗਰੀਬ ਤਾਂ ਸੇਫ ਨਹੀਂ ਹੈਗੇ ਤੇਰੀ ਸਰਕਾਰ 'ਚ।
ਸਾਡੀ ਜੀ ਸ਼ਿਵਰਾਤਰੀ ਵਾਲੇ ਦਿਨ ਮੁੰਡਿਆਂ ਦੀ ਲੜਾਈ ਹੋਈ ਸੀ ਜੀ।
ਸ਼ਿਵਰਾਤਰੀ ਵਾਲੇ ਦਿਨ ਕਿਤੇ ਛੋਟੇ ਛੋਟੇ ਬੱਚਿਆਂ ਤੋਂ ਕਿਤੇ ਲੜਾਈ ਹੋਈ, ਜੋ ਆਏ ਕਹਿੰਦੇ ਵੀ ਉਹਨਾਂ ਨੇ ਫਾਇਰ ਕੀਤੇ ਆ, ਇਹਨਾਂ ਦੇ ਸ਼ਰੇ ਵਗੈਰਾ ਲੱਗੇ ਆ।
ਬੱਚਿਆਂ ਦੀ ਸੀ ਲੜਾਈ ਤੇ ਫਿਰ ਗੋਲੀ ਚਲਾਈ, ਇਹ ਗੰਭੀਰ ਇਲਜ਼ਾਮ ਲੱਗੇ ਨੇ। Firozpur ਦੇ ਕਸਬਾ Zira ਦਾ ਇਹ ਮਾਮਲਾ ਹੈ, ਜਿੱਥੇ ਦੋ ਧਿਰਾਂ ਦਰਮਿਆਨ ਲੜਾਈ ਹੋਈ ਸੀ 8 ਮਾਰਚ ਯਾਨੀ ਕਿ ਸ਼ਿਵਰਾਤਰੀ ਵਾਲੇ ਦਿਨ। ਉਸ ਦਿਨ ਬੱਚਿਆਂ ਦੀ ਕੋਈ ਮਾਮੂਲੀ ਤਕਰਾਰ ਸੀ, ਪਰ ਤਕਰਾਰ ਇੰਨੀ ਵੱਧ ਗਈ ਕਿ ਗੋਲੀਆਂ ਚੱਲੀਆਂ। ਅਜਿਹੇ ਇਲਜ਼ਾਮ ਨੇ, ਇਲਜ਼ਾਮ ਲਾਏ ਗਏ ਨੇ ਕਿ ਜਦੋਂ ਦੂਜੀ ਧਿਰ ਨੇ ਗੋਲੀਆਂ ਚਲਾਈਆਂ ਤਾਂ ਨੌਜਵਾਨਾਂ ਦੇ ਸ਼ਰਰੇ ਲੱਗੇ ਨੇ।
ਮੇਰਾ ਬੱਚਾ, ਦੋ ਬੱਚੇ ਨੇ ਮੇਰੇ ਤੇ ਮੇਰੇ ਘਰ ਵਾਲੇ ਦੀ ਡੈਥ ਹੋਈ ਹੋਈ ਹੈ ਤੇ ਬੱਚਿਆਂ ਨੂੰ ਧਮਕੀ ਦਿੱਤੀ ਇਹਨਾਂ ਨੇ ਮਾਰਨ ਦੀ ਤੇ ਗਲ ਵੀ ਪਏ ਨੇ, ਘਰੇ ਆਣ ਕੇ ਗਲ ਪਏ ਨੇ, ਗੋਲੀ ਚਲਾਈ ਹੈ, ਮੇਰੇ ਬੱਚੇ ਤੇ ਗੋਲੀ ਵੱਜੀ ਹੈ ਤੇ ਮੈਨੂੰ ਇਹਨਾਂ ਦਾ ਇਨਸਾਫ ਚਾਹੀਦਾ। ਹੁਣ ਵੀ ਧਮਕੀਆਂ ਦਿੰਦੇ ਵੀ ਮੈਂ ਬੱਚੇ ਅਸੀਂ ਚੱਕਣੇ ਹੀ ਚੱਕਣੇ ਤੁਹਾਡੇ ਦੋਨੇ, ਵੀ ਸਾਨੂੰ ਇਹਨਾਂ ਦਾ ਡਰ ਹੀ ਹੈ। ਮੈਨੂੰ ਇਸ ਗੱਲ ਦੀ ਇਨਸਾਫ ਹੀ ਚਾਹੀਦੀ।
ਨਿੱਕੀ ਜੀ ਗੱਲ ਤੋਂ ਕੋਈ ਗੱਲ ਨਹੀਂ ਸੀ, ਸ਼ਿਵਰਾਤਰੀ ਦੇ ਬੱਚੇ ਬੱਚੇ ਲੜੇ, ਇਹਨਾਂ ਬਹੁਤ ਵੱਡਾ ਵੈਰ ਪਾ ਲਿਆ ਵਾ। ਸ਼ੰਕਰ ਕਟਾਰੀਏ ਦੇ ਬੰਦੇ ਆ, ਗੁੱਜਰ ਨੇ ਫਾਇਰ ਕੀਤੇ ਆ ਜੀ। ਅਸੀਂ ਤਾਂ ਇਹ ਮੰਗ ਕਰਦੇ ਆ, ਸਾਨੂੰ ਵੀ ਗੋਲੀ ਮਾਰ ਦਿਓ ਬਸ। ਬਸ ਇਹੀ ਤਾਂ ਸ਼ੰਕਰ ਕਟਾਰੀਏ ਤੋਂ ਇਹੋ ਹੀ ਮੰਗ ਕਰਦੇ ਆ, ਤੂੰ ਗਰੀਬਾਂ ਨੂੰ ਗੋਲੀ ਮਾਰ ਕੇ ਮਾਰ ਦੇ। ਭਗਵੰਤ ਮਾਨ ਸਾਹਿਬ ਨੂੰ ਮੈਂ ਇਹ ਬੇਨਤੀ ਕਰਦਾ, ਵੋਟਾਂ ਤੋਂ ਪਹਿਲਾਂ ਤੁਸੀਂ ਕਿੰਨੇ ਕੀ ਕੀ ਕੁਛ ਕਹਿੰਦੇ ਆ, ਅਸੀਂ ਇਹ ਕਰਾਂਗੇ, ਜੂ ਕਰਾਂਗੇ, ਗਰੀਬ ਤਾਂ ਸੇਫ ਨਹੀਂ ਹੈਗੇ ਤੇਰੀ ਸਰਕਾਰ 'ਚ। ਤੂੰ ਕਹਿੰਦਾ ਅਸੀਂ ਇਹ ਕਰਾਂਗੇ, ਜੂ ਕਰਾਂਗੇ। ਦੱਸੋ ਭਗਵੰਤ ਮਾਨ ਸਾਹਿਬ, ਹੈਂਡੀਕੈਪ ਨੂੰ ਨੀ ਨਾ ਬਖਸ਼ਿਆ, ਇੱਟ ਮਾਰੀ, ਦੂਜਿਆਂ ਨੂੰ ਕਿੱਥੋਂ ਬਖਸ਼ਣਗੇ?
ਸਾਡੀ ਜੀ ਸ਼ਿਵਰਾਤਰੀ ਵਾਲੇ ਦਿਨ ਮੁੰਡਿਆਂ ਦੀ ਲੜਾਈ ਹੋਈ ਸੀ ਜੀ। ਇਹ ਨਾ ਜੀ 2-3 ਦਿਨ ਹੋ ਗਏ ਜੀ, ਗੁੱਜਰ ਹੋਣੀ ਜੀ ਆ ਕੇ ਸਾਡੇ ਕਦੀ ਡਰਾਉਂਦੇ ਸੀ ਜੀ, ਮੁੰਡਿਆਂ ਨੂੰ ਫਾਇਰ ਦਿਖਾਉਂਦੇ ਸੀ। ਅੱਜ ਉਹ ਆਏ ਆ ਜੀ, ਯਕਦਮ ਇਹਨਾਂ ਨੇ ਫਾਇਰ ਮਾਰੇ ਜੀ, ਸਾਡੇ ਆ ਵੱਜੇ ਆ ਜੀ, ਦੋ ਜਣਿਆਂ ਦੇ ਫਾਇਰ ਵੱਜਾ ਜੀ।
ਕਿਸ ਚੀਜ਼ ਦਾ ਫਾਇਰ ਸੀ?
ਇਹ ਜੀ 12 ਬੋਰ ਦਾ ਜੀ।
ਕੀ ਮੰਗ ਕਰਦੇ?
ਸਾਨੂੰ ਇਨਸਾਫ ਚਾਹੀਦਾ ਜੀ।
ਕਿੰਨੇ ਜਣੇ ਸੀ ਤੁਸੀਂ ਜਿਨ੍ਹਾਂ ਦੇ ਬੱਚੇ?
ਸਾਡੇ ਦੋ ਜਣਿਆਂ ਦੇ ਵੱਜੇ ਆ ਜੀ।
ਸ਼ਿਵਰਾਤਰੀ ਵਾਲੇ ਦਿਨ ਕਿਤੇ ਛੋਟੇ ਛੋਟੇ ਬੱਚਿਆਂ ਤੋਂ ਕਿਤੇ ਲੜਾਈ ਹੋਈ, ਉੱਥੋਂ ਫਿਰ ਇਹਨਾਂ ਦੇ ਉੱਥੋਂ ਲੜਾਈ ਵੱਧਦੀ ਵੱਧਦੀ ਕਿਤੇ ਉਹ ਜਿਹੜੇ ਇੱਕ ਗੁੱਜਰਾਂ ਦੇ ਮੁੰਡੇ ਹੈਗੇ ਆ, ਜਿਹੜਾ ਜੁਗਰਾਜ ਇਹ ਦਿਖਾਉਣ ਡਏ ਆ, ਨਾ ਨਵੀਂ ਦੱਸਦੇ ਆ ਜੀ। ਵੀ ਉਹ ਆਏ ਕਹਿੰਦੇ ਵੀ ਉਹਨਾਂ ਨੇ ਫਾਇਰ ਕੀਤੇ ਆ, ਇਹਨਾਂ ਦੇ ਸ਼ਰੇ ਵਗੈਰਾ ਲੱਗੇ ਆ ਤੇ ਬਾਕੀ ਜਿਹੜੇ ਵੈਰੀਫਾਈ ਕਰਨੇ ਆ, ਜਿਹੜੇ ਵੀ ਕੋਈ ਤੱਥ ਸਾਹਮਣੇ ਆਊਗਾ ਉਸ ਹਿਸਾਬ ਦੇ ਜੋ ਕਾਰਵਾਈ ਕੀਤੀ ਜਾਊਗੀ।
ਇਹ ਕਿੰਨੇ ਜਣਿਆਂ ਦੇ ਜਿਹੜੀ ਇਹ ਗੋਲੀ ਲੱਗੀ ਹੈ?
ਦੋ ਜਣਿਆਂ ਦੇ ਛਰੇ ਲੱਗੇ ਆ ਜੀ, ਬਾਕੀ ਆਪਣਾ ਹਾਲਤ ਬਿਲਕੁਲ ਠੀਕ ਠਾਕ ਆ। ਡਾਕਟਰ ਕਹਿੰਦੇ ਆ ਕਿ ਜਿਹੜੇ ਸ਼ਰੇ ਹੈਗੇ ਆ, ਦਾਣੇ ਲੱਗੇ ਆ।
ਕੋਈ ਕੈਜੂਅਲਟੀ ਵਗੈਰਾ ਤਾਂ ਨਹੀਂ ਹੋਈ?
ਨਹੀਂ, ਕੋਈ ਤਫਤੀਸ਼ ਸਾਹਮਣੇ ਆਊ ਉਸ ਹਿਸਾਬ ਦੇ ਨਾਲ ਕਾਰਵਾਈ ਕੀਤੀ ਜਾਊਗੀ।